ਇਹ ਕੋਈ ਕਰਤੂਤ ਚੰਗੀ ਹੈਗੀ ਆ? ਮੈਨੂੰ ਦੱਸ ਮੈਨੂੰ, ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਦੇਖੋ ਜੀ, ਸਾਡੇ ਕੋਲ ਫੈਸਲਾ ਆਇਆ ਸੀ ਤੇ ਸਾਜਰੀ ਪਿੰਡ ਦਾ ਆ, ਇੱਥੋਂ ਦੀ ਨੂੰਹ ਆ।
ਜੀ ਕੀ ਫਤਿਹ।
ਕਿੱਡੀ ਕਰਤੂਤ ਮਾੜੀ ਅੱਜ ਕੱਲ ਦੇ ਸਹੁਰਿਆਂ ਦੀ। ਉਹ camera ਦੇਖੋ ਵੀ ਨੂੰਹ ਦੇ ਬੈੱਡਰੂਮ ਦੇ ਉੱਤੇ camera ਲੱਗਾ ਹੋਇਆ। ਸੱਸ ਦੀ ਵੇਖ ਕਿੱਡੀ ਕਰਤੂਤ ਮਾੜੀ ਆ ਹੈ, ਨਨਾਣ ਦੀ ਵੀ। ਨਨਾਣ ਤੇ ਸੱਸ ਦੀ ਕੁੱਟਮਾਰ ਕੈਮਰੇ ਦੇ ਸਾਹਮਣੇ ਕਰਦੇ ਆ। ਉਹ ਦੇਖੋ ਉੱਪਰ, ਹੁਣ camera ਬੰਦ ਕਰਤਾ ਵੀ ਆਉਂਦੇ ਆ। ਉਹ ਦੇਖੋ camera.
ਅੱਛਾ, ਮੂੰਹ ਪਰਾਂ ਕਰਤਾ ਉਹਦਾ ਹੁਣ।
ਹੁਣ ਪਰਾਂ ਕਰ ਦਿੱਤਾ। ਚੰਗੀਆਂ ਕਰਤੂਤਾਂ ਸਹੁਰਿਆਂ ਵਾਸਤੇ? ਜੇ ਤੁਹਾਨੂੰ ਧੀਆਂ ਦਿੱਤੀਆਂ, ਤੁਹਾਡੀਆਂ ਵੀ ਤੇ ਧੀਆਂ ਹੈਗੀਆਂ ਹੀ। ਇਹਨਾਂ ਸੱਸਾਂ ਨੂੰ ਮੈਂ ਕਰਦੀ ਸਵਾਲ ਹੈ, ਨੱਕ ਡੋਬ ਕੇ ਮਰ ਜਾਓ ਬੇਸ਼ਰਮੋ, ਤਾਂ ਹੀ ਤੇ ਲੋਕੀ ਪੰਜਾਬ ਦੇ ਵਿੱਚ ਧੀਆਂ ਨਹੀਂ ਜੰਮਦੇ ਹੈ। ਕਿ ਕਿਸ ਕਾਰਨ ਨਹੀਂ ਕਰਕੇ ਧੀਆਂ ਜੰਮਣੀਆਂ ਬੰਦ ਕਰੀ ਜਾਂਦੇ? ਕਿਉਂਕਿ ਇਸੇ ਕਰਤੂਤਾਂ ਦੀਆਂ ਮਾੜੀਆਂ ਸੱਸਾਂ ਨੂੰ ਦੀਆਂ ਕਰਤੂਤਾਂ ਰਹੀ ਧੀਆਂ ਨਹੀਂ ਜੰਮਦੇ, ਕਿਉਂਕਿ ਤਾਂ ਲਾ ਕਰਕੇ ਮਾਵਾਂ ਦੀਆਂ ਡਰਦੀਆਂ ਵੀ ਸਾਡੀਆਂ ਧੀਆਂ ਨਾਲ ਜੇ ਇਹਦੇ ਨਾਲ ਧੱਕਾ ਹੋਣ ਤੇ ਸਾਡੀਆਂ ਨਾਲ ਵੀ ਹੋ ਗਿਆ, ਉਹਨੂੰ ਬਿਹਤਰ ਇਹ ਧੀ ਜੰਮੀ ਹੀ ਨਾ।
ਆਪਦੀ ਵੀ ਘਰੇ ਬਿਠਾ ਰੱਖੀ ਆ ਕਹਿੰਦੇ 5 ਸਾਲ ਤੋਂ।
ਆਪਦੀ ਵੀ ਧੀ ਘਰੇ ਬਿਠਾ ਰੱਖੀ। ਕੱਲ ਨੂੰ ਨਾ ਰੱਬ ਕੇ ਚਲਾ ਉਹਦੀ ਘਰ, ਕੱਲ ਨੂੰ ਇਹਦੀ ਧੀ ਨਾਲ ਜੇ ਕੋਈ ਤੇਰੀ ਧੀ ਦੇ ਘਰ camera ਲੱਗੇ ਬੈੱਡਰੂਮ ਦੇ ਉੱਤੇ, ਉਹਦੀ ਕੁੱਟਮਾਰ ਹੋਵੇ, ਉਹਦੀ ਜਿਹਦੀ ਮਾਂ ਆਉਂਦੀ ਆ, ਇਹਦਾ ਭਰਾ ਆਉਂਦਾ, ਉਹਨੂੰ ਬਾਹਰੇ ਬਾਹਰ ਮੋੜ ਦਿੰਦੇ ਆ, ਸਬਦਾ ਦਿੰਦੇ ਆ ਉਹਨੂੰ, ਉਹਦੀ ਕੋਈ ਚੀਜ਼ ਆਉਣ ਹੀ ਨਹੀਂ ਦਿੰਦੇ।
ਆਜੋ।
ਸਾਰੇ ਕਿਤੇ ਕੈਮਰੇ ਲੱਗੇ ਹੋਏ ਜੀ ਯਾਰ।
ਹਾਂਜੀ, ਚਲੋ ਘਰ 'ਚ ਤਾਂ ਕੈਮਰੇ ਲਾ ਸਕਦੇ ਆ, ਬੈੱਡਰੂਮ ਤੇ ਤਾਂ ਇਹ ਪਹਿਲੀ ਵਾਰੀ ਦੇਖਿਆ ਹੈ।
ਨਹੀਂ, ਜਿੱਥੇ ਨੂੰਹ ਸੌਂਦੀ ਆ ਉੱਥੇ ਵੀ camera ਬੰਦ ਨਹੀਂ। ਇੱਕ ਨਹੀਂ ਤੁਹਾਡੀ ਕੁੜੀ ਨਹੀਂ, ਨਹੀਂ, ਕਾਹਤੋਂ ਕਰਤਾ ਪਰਾਂ?
ਲਾਤਾ ਦੇਖ ਪਰਾਂ।
ਨਹੀਂ, ਇਹ ਕੋਈ ਚੰਗੀ ਗੱਲ? ਫਿਰ ਤੂੰ ਮੁੰਡਾ ਵਿਆਹਿਆ ਕਾਹਤੋਂ ਆ? ਜੇ ਆਪਾਂ ਨੂੰਹ ਦੇ ਕੰਨ 'ਚ camera ਲਾਉਣਾ ਹੈ, ਉਹਨੂੰ ਆਪਣੀ ਧੀ ਨੂੰ ਲਾਗੇ ਬਿਠਾ ਕੇ ਵੀਡੀਓ ਵਿਖਾਉਣੀਆਂ, ਇਹ ਕੋਈ ਕਰਤੂਤ ਚੰਗੀ ਹੈਗੀ ਆ? ਮੈਨੂੰ ਦੱਸ ਮੈਨੂੰ, ਚੰਗੀ ਕਰਤੂਤ ਹੈਗੀ ਆ ਇਹ ਕੋਈ? ਕਰਤੂਤ ਨਹੀਂ। ਨੂੰਹ ਬਹੁਤ ਪਰੇ ਘਰੇ ਕਹਿੰਦੇ ਨੂੰਹ ਨਾ ਸਿਆਣੀ ਬਿਆਣੀ ਆ। ਉਹਦੇ ਹੱਥ ਕੁੜੀ ਨੂੰ
ਤੇਰੀ ਕੁੜੀ ਦੇ ਘਰੇ ਵੀ ਲਾਵੇ। ਤੂੰ ਕੁੱਟਦੀ ਆ ਕੁੜੀ ਨੂੰ, ਤੂੰ ਕੁੜੀ ਨੂੰ ਕੁੱਟਦੀ ਆ।
ਚਪੇੜਾਂ ਮਾਰਦੀ ਆ ਬੂਥੇ ਦੇ ਉੱਤੇ।
ਇਹ ਕੀ ਕਰਦੀ ਆ ਤੂੰ?
ਉਹਦੇ ਚਪੇੜਾਂ ਮਾਰਦੀ ਆ। ਕਰ ਹੁਣ ਕੁੱਟ ਮਾਰ ਤੂੰ, ਉਹਦੀ ਕੁੱਟ ਮਾਰ ਕਰਦੀ ਆ ਕੁੜੀ ਦੀ। ਇਹ ਕੋਈ ਚੰਗੀ ਕਰਤੂਤ ਤੇਰੀ ਧੀ?
ਦੋਸਤੋ ਨੇ
ਤੇ 50 ਰੁਪਏ ਰੋਜ਼ ਦਾ ਖਰਚਾ ਬੰਨਿਆ ਹੋਇਆ ਸੀ, ਉਹ ਵੀ ਬੰਦ ਕਰਕੇ ਨੰਬਰ 2 ਤੇ ਜੀ।
50 ਰੁਪਏ ਕੁੜੀ ਦਾ ਰੋਜ਼ ਦਾ ਖਰਚਾ।
ਕੰਮ ਕਰਾ ਕੇ।
ਬਾਈ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ।
ਨੂੰ 1500 ਰੁਪਏ ਮਹੀਨਾ ਦਿੰਦਾ ਜੀ।
ਦੁੱਧ ਵੀ ਆਉਂਦਾ।
ਜਿਹੜਾ ਹੁਣ ਮਸਲਾ camera ਬੈੱਡਰੂਮ ਤੇ ਲਾ ਰੱਖਿਆ ਹੈ, ਇਹਦਾ 50 ਰੁਪਏ ਮਹੀਨਾ ਕਾਮਾ ਬੰਨ੍ਹ ਰੱਖਿਆ, ਤੇਰੇ ਘਰ ਦੀ ਦਾ ਬੈਠੀ ਹੈ, 20 ਕਿੱਲੇ ਤੈਨੂੰ ਜ਼ਮੀਨ ਦੇ ਆਉਂਦੇ ਨੇ, ਇਹ ਅੱਡ ਰਹਿੰਦੀ ਹੈ ਤੇਰੇ ਘਰ ਤੋਂ। ਇਹ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਲਾਇਆ ਸ਼ੱਕ 'ਚ ਗਿਆ ਸੀ ਜੀ ਇਹ।
ਸ਼ੱਕ ਕਿਵੇਂ?
ਵੀ ਜਦ ਜਿਵੇਂ ਕਿ ਆਪਾਂ ਨੂੰ ਆਪਾਂ ਗੁੰਮ ਹੋਏ ਨੇ ਕਈ ਵਾਰ, ਵੀ ਆਪਾਂ ਜਾਂ ਕੋਈ ਹੋਸ਼ ਨਾ ਰਹੀ, ਵੀ ਜਿਵੇਂ ਕਿ ਆਪਾਂ ਨੂੰ ਇਹ ਸ਼ੱਕ ਚ ਲਾਈ ਤੀ ਵੀ ਜਿਵੇਂ ਕਿ ਇਹ ਕੁਝ ਪਾਉਂਦੀ ਹੋਵੇ ਸਾਨੂੰ ਵੀ ਖਾਣੇ 'ਚ, ਪਰ ਦੇਖਿਆ ਨਹੀਂ ਅਸੀਂ ਨੇ, ਮੈਂ ਨਹੀਂ ਦੇਖਿਆ।
ਦੇਖਿਆ ਹੈ ਨਹੀਂ?
ਮੈਂ ਨਹੀਂ ਦੇਖਿਆ।
ਇਹ ਸ਼ੱਕ ਕਿਹਨੂੰ ਹੋਈ?
ਸ਼ੱਕ ਹੋਏ ਨਹੀਂ ਪਰਿਵਾਰ 'ਚ ਹੀ, ਜਿਵੇਂ ਮਾਤਾਵਾਂ ਨੇ, ਬੁੜੀਆਂ 'ਚ।
ਬੁੜੀਆਂ ਨੂੰ ਹੋ ਗਈ।
ਮੈਨੂੰ ਨੀ।
ਫਿਰ ਬੈੱਡਰੂਮ 'ਚ camera ਤਾਂ ਨਹੀਂ ਲਾਉਂਦਾ ਕੋਈ? ਪਾਉਣੇ ਉਹ ਰਸੋਈ 'ਚ ਪਾ ਦੂ ਤੁਹਾਨੂੰ ਕੁਛ ਜੇ ਪਾਉਣਾ ਹੋਇਆ।
ਉਹ ਠੀਕ ਹੈ ਜੀ ਗੱਲ, ਚੱਲ ਆਪਾਂ ਮੰਨਦੇ ਆਪਣੀ ਗਲਤੀ ਹੈ।
ਅੱਛਾ, ਫਿਰ 50 ਰੁਪਏ ਮਹੀਨਾ ਬੰਨ੍ਹਣ ਦਾ ਕੀ ਕਾਰਨ ਹੋਇਆ ਤੇਰੇ ਘਰ ਵਾਲੀ ਨੂੰ?
ਮੈਂ ਨਹੀਂ ਨਹੀਂ, ਜਿਸ ਤਰ੍ਹਾਂ ਜੀ ਮੈਂ ਉੱਥੇ ਤੇ ਕੇਸ ਹੋਏ ਨੇ, ਇਹ ਖਰਚਾ ਨਹੀਂ ਮਿਲਦਾ ਵੀ ਬੰਨਿਆ ਜਾਵੇ ਕਿੰਨਾ, ਇਹ ਕਹਿੰਦੇ ਵੀ 1500 ਰੁਪਇਆ, ਉਹ ਕਹਿੰਦਾ ਜਿਹੜਾ ਉਹਨਾਂ ਦਾ ਨਾਮ ਹੈ ਮੁੰਡੇ ਦਾ।
50 ਰੁਪਏ ਰੋਜ਼ ਦੇ। ਉਹ ਵੀ ਕਹਿੰਦੇ ਮਿਲ ਨਹੀਂ ਰਿਹਾ ਸਾਲ ਤੋਂ।
ਨਹੀਂ, ਰਿਟਾਇਰ ਵਕੀਲ। ਰਿਟਾਇਰ ਵਕੀਲ ਤੀ, ਉਹਨੇ ਬੰਨਿਆ ਸੀ। ਇਹ ਕਹਿੰਦੇ ਵੀ ਕੁਛ ਮਿਲੇ, ਉਹ ਕਹਿੰਦਾ ਪੁੱਤ ਮੈਨੂੰ ਕਹਿੰਦਾ ਵੀ ਐਂ ਕਰਕੇ ਤੂੰ ਉਰੇ ਆ ਮੇਰੇ ਕੋਲ। ਮੈਂ ਕਿਹਾ ਜੀ ਦੱਸੋ। ਕਹਿੰਦਾ ਵੀ ਇਹਦਾ ਕੁਛ ਨਾ ਕੁਛ ਤਾਂ ਇਹਨੂੰ ਖਰਚਾ ਚਾਹੀਦਾ। ਮੈਂ ਕਿਹਾ ਜੀ ਠੀਕ ਹੈ, ਮੇਰੇ ਘਰ ਵਾਲੀ ਆ, ਇਹ ਦੇਵਾਂਗੇ।
ਕਹਿੰਦਾ ਵੀ ਤੂੰ ਕਿੰਨਾ ਬੰਨਣਾ ਚਾਹੁੰਦਾ ਹੈ? ਇਹ ਮਹਾ ਜੀ 1500 ਕਰ ਦੋ।
ਤੈਨੂੰ ਹੈਗਾ ਮਨ ਦੇ ਵਿੱਚ ਵੀ ਇਹ ਕੁਝ ਪਾਉਂਦੇ ਹੋ ਨੂੰ?
ਮੈਨੂੰ ਨਹੀਂ।
ਕਿੰਨੇ ਸਾਲ ਹੋ ਗਏ ਤੇਰੇ ਮੈਰਿਜ ਹੋਈ ਨੂੰ, ਵਿਆਹ ਹੋਏ ਨੂੰ?
13ਵਾਂ ਚੱਲ ਪਈ 12।
ਤੈਨੂੰ ਹੈ ਕੋਈ ਤੇਰੀ ਘਰ ਵਾਲੀ ਆ, ਤੂੰ ਅੱਜ ਤੱਕ ਹੈ ਵੀ ਤੇਰੇ ਕੋਈ ਪਾਇਆ ਹੋਇਆ ਤੇਰੀ ਮਾਤਾ ਨੂੰ ਦਿੰਦੇ ਹੋਵੇ ਕੁਝ? ਤੇਰੇ ਮਨ 'ਚ ਹੈਗੀ ਆ ਇਹ ਗੱਲ? ਜੇ ਤਾਂ ਤੇਰੇ ਮਨ 'ਚ ਹੈਗੀ ਆ ਤਾਂ ਉਹਦਾ ਛੱਡ ਮਾਤਾ ਦੀ, ਤੈਨੂੰ ਦੇ ਤੇਰੇ ਹੈਗੇ ਮਨ 'ਚ ਇਹ ਗੱਲ ਵੀ ਤੈਨੂੰ ਪਾਉਂਦੀ ਹੋ ਜਾਂ ਤੁਹਾਡੀ ਤੇਰੀ ਮਾਤਾ ਨੂੰ ਪਾਉਂਦੀ ਹੋ ਕੁਛ?
ਮੇਰੀ ਮਨ 'ਚ ਜੀ?
ਹਾਂ, ਹੋ ਗਈ ਹੈਗੀ ਆ ਇਹ ਡਾਊਟ ਹੈਗਾ ਤੇਰੇ ਮਨ 'ਚ ਵੀ ਪਾਉਂਦੀ ਆ?
ਨਹੀਂ।
ਵੀ ਜੇ ਕੁਝ ਹੈ ਫਿਰ camera ਤੂੰ ਅਧਿਕਾਰ ਆ ਤੇਰਾ, ਮਾਲਕ ਆ ਇਹ, ਤੂੰ ਲਾ ਸਕਦਾ। ਫਿਰ ਉਹ ਮਾਤਾ ਦੀ ਕੀ ਜ਼ਰੂਰਤ ਆ ਵੀ camera ਲਾ ਦੂਗੀ ਉਹ? ਜੇ ਮਾਤਾ ਕਹਿ ਰਹੀ ਆ ਤੂੰ ਉਹਦੇ ਮਤਲਬ ਮਾਤਾ ਦੇ ਦਬਾਅ 'ਚ ਤੂੰ ਹੀ ਆ ਨਾ, ਹੈਗਾ ਨਾ ਦਬਾਅ?
ਮੰਨ ਰਹੇ ਤਾਂ ਮੰਨ ਰਹੇ ਜੀ, ਮੰਨ ਰਹੇ। ਇਹਦਾ ਪਿੰਡ ਵੀ ਸਾਰਾ ਕਹਿੰਦੇ ਜੀ।
ਇਹੀ ਆ।
ਖੁਦਾ ਦਾ।
ਖੁਦਾ ਤਾਂ ਹੈਗਾ ਕੈਮਰੇ ਖੁਦਾ ਨੇ ਤਾਂ ਨਹੀਂ ਲਏ।
ਸਭ ਨੂੰ ਆ।
ਨਹੀਂ, ਫਿਰ ਇਹ ਲੱਗ ਗਈ ਲੜਾਈ ਤੇ ਮੇਰੀ ਤਾਂ ਬੇਵਸੀ ਵੀ ਤੇ ਮੇਰਾ
ਪ੍ਰਾਈਵੇਟ ਰੂਮ ਤਾਂ ਨਹੀਂ
ਜਗ੍ਹਾ ਜਗ੍ਹਾ ਤੇ ਨੇ ਜੀ ਅਗਲੇ ਵਾਸ਼ਰੂਮ ਸਾਡੇ ਨੇ ਸਾਰੇ ਇੰਨਾ ਸ਼ੱਕ ਥੋੜੀ ਐ ਜ਼ਿੰਦਗੀ ਰਿਸ਼ਤੇ ਨੇ ਵਧਾਉਂਦੇ ਨੇ ਚੀਜ਼ਾਂ ਨਾਲ।
ਬਹੁਤ ਧੱਕਾ ਹੋ ਰਿਹਾ ਜੀ। ਇਸ ਧੀ ਨੂੰ ਇਨਸਾਫ ਦਿੱਤਾ ਜਾਵੇ ਜੀ ਬਸ।
ਕੀ ਕਹਿਣਾ ਬਾਬਾ ਜੀ, ਜਿਵੇਂ 50 ਰੁਪਏ ਰੋਜ਼ ਦੀ ਬੰਨੇ ਹੋਏ ਨੇ ਕਹਿੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮਾਂਡਰ ਸਿੰਘ ਖਾਲਸਾ ਉਗਰਾਹਾਂ। ਇੱਥੇ ਬਹੁਤ ਹੈਰਾਨ ਹੋਇਆ ਵੀ ਯਾਰ ਇੱਕ ਨੂੰਹ ਧੀ ਹੈ, ਉਹਦੀ ਨੂੰਹ ਧੀ ਦੇ ਬੈੱਡ ਦੇ ਉੱਤੇ।